Above ਅਤੇ over ਦੇ ਇਸ ਪਾਰਟ ਦੋ ਵਿੱਚ ਤੁਹਾਡਾ ਸਵਾਗਤ ਹੈ। ਆਓ ਇਹਨਾਂ ਦੇ ਇਸਤੇਮਾਲ ਬਾਰੇ ਹੋਰ ਜਾਣਦੇ ਹਾਂ। Above ਅਤੇ over ਅਸੀਂ ਉਦੋਂ ਇਸਤੇਮਾਲ ਕਰਦੇ ਹਾਂ ਜਦੋਂ ਅਸੀਂ ਮੈਜ਼ਰਮੈਂਟਸ ਦੇ ਬਾਰੇ ਵਿੱਚ ਗੱਲ ਕਰਨੀ ਹੁੰਦੀ ਹੈ। ਮਿਸਾਲ ਲਈ, ਜਦੋਂ ਅਸੀਂ ਇਹ ਦੱਸਣਾ ਹੋਵੇ ਕਿ ਕਿਸੇ ਸਕੇਲ ਦਾ ਇੱਕ ਪੁਆਇੰਟ ਦੂਜੇ ਪੁਆਇੰਟ ਨਾਲੋਂ ਉੱਚਾ ਹੈ। ਇਸ ਦੀ ਮਿਸਾਲ ਲੈਂਦੇ ਹਾਂ, Any money earned over that level is taxed, ਯਾਨੀ ਇੱਕ ਲੈਵਲ ਤੋਂ ਉੱਤੇ ਕੀਤੀ ਗਈ ਕਮਾਈ ਤੇ ਟੈਕਸ ਲੱਗਦਾ ਹੈ। ਦੂਜੀ ਮਿਸਾਲ, The temperature rose to just above forty degrees, ਯਾਨੀ ਤਾਪਮਾਨ ਚਾਲੀ ਡਿਗਰੀ ਤੋਂ ਥੋੜਾ ਉੱਪਰ ਚਲਾ ਗਿਆ। ਆਓ ਇਸ ਦੇ ਇਸਤੇਮਾਲ ਬਾਰੇ ਇੱਕ ਸਾਵਧਾਨੀ ਦੇਖਦੇ ਹਾਂ। ਸਾਨੂੰ above ਦਾ ਇਸਤੇਮਾਲ ਉਦੋਂ ਨਹੀਂ ਕਰਨਾ ਚਾਹੀਦਾ ਜਦੋਂ ਅਸੀਂ ਲੋਕਾਂ ਜਾਂ ਚੀਜ਼ਾਂ ਦੀ ਗਿਣਤੀ ਜਾਂ ਕੁਆਂਟੀਟੀ ਦੇ ਬਾਰੇ ਵਿੱਚ ਗੱਲ ਕਰਦੇ ਹਾਂ। ਮਿਸਾਲ ਲਈ, ਅਸੀਂ ਇਦਾਂ ਨਹੀਂ ਕਹਿ ਸਕਦੇ "She had above thirty pairs of shoes", ਬਲਕਿ ਸਾਨੂੰ ਇਦਾਂ ਕਹਿਣਾ ਚਾਹੀਦਾ, "She had over thirty pairs of shoes" ਜਾਂ ਫਿਰ "She had more than thirty pairs of shoes."